ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ? ਘੈਂਟ, ਵਧੀਆ। ਸਿਰਫ ਇਹ ਲੋਹੜੀ ਆ ਤੇ ਗੁੱਡੇ ਗੱਡੇ ਇਕੱਠੇ ਕੀਤੇ ਕਿ ਨਹੀਂ? ਅਸੀਂ ਤੇ ਕੀਤੇ ਥੋੜ੍ਹੇ ਬਹੁਤ, ਤੇ ਥੋੜ੍ਹੇ ਬਹੁਤ ਅੱਜ ਲੈ ਆਵਾਂਗੇ। ਨਾਲੇ ਚਾਹ ਵੀ ਲੈ ਜਾਈਏ ਮਿਸਤਰੀਆਂ ਵਾਸਤੇ ਤੇ ਨਾਲੇ ਉੱਧਰੋਂ ਘਰੋਂ ਵੀ ਹੋ ਕੇ ਆਉਂਦੇ ਆ। ਤੈਨੂੰ ਪਲਾਟ ਨਹੀਂ ਕਿਹਾ ਕਰਨਾ, ਚੰਗਾ ਕਰਨ
ਘਰ ਘਰ ਬੜੇ ਜਾਣੇ ਕਹਿੰਦੇ ਕਿ ਤੁਸੀਂ ਐਂ ਕਹਿ ਦਿੰਦੇ ਜੇ ਜਾਣ ਲੱਗਿਆ ਪਲਾਟ ਚੱਲੇ, ਤੇ ਕਈਆਂ ਦੇ ਕਮੈਂਟ ਮੈਂ ਦੇਖੇ ਤੇ ਉਹਨਾਂ ਨੇ ਕਿਹਾ ਹੁਣ ਤੁਹਾਡਾ ਪਲਾਟ ਨਹੀਂ, ਹੁਣ ਘਰ ਕਿਹਾ ਕਰੋ।
ਕਰ।
ਵਾਕਿਆ ਸਹੀ ਗੱਲ ਹੈ।
ਬਿਲਕੁਲ ਘਰੇ ਹੁਣ ਆਪਾਂ ਘਰੇ ਚੱਲੇ ਹਾਂ ਤੇ ਉਹ ਨਾਲੇ ਮਿਸਤਰੀਆਂ ਵਾਸਤੇ ਚਾਹ ਲੈ ਜਾਈਏ। ਤੇ ਜਾਂਦੇ ਹੋਏ ਤੁਹਾਨੂੰ ਦੱਸਿਆ ਟਰੈਕ ਸੂਟ ਦਾ ਪਜਾਮਾ ਕਟਾਉਣ ਵਾਲਾ ਵਾ।
ਇਹ ਮੈਂ ਦਿੱਤਾ ਸੀ ਗਿਫਟ।
ਇਹ ਇਹ ਕਿਰਨ ਨੇ ਗਿਫਟ ਦਿੱਤਾ ਸੀ ਤੇ ਕੱਲ੍ਹ ਲੋਹੜੀ ਤੇ ਪਾਵਾਂਗੇ ਇਹਨੂੰ। ਤੇ ਤੇ ਚਲੋ ਫਿਰ ਕਟਾ ਲਿਆਉਂਦੇ ਇਹਨੂੰ।
ਪੈਸਾ ਪਾਣੀ।
ਲਾਲ ਇਹ ਕੰਨ ਢੱਕੇ ਜਾਂਦੇ ਇਹਦੇ ਨਾਲ।
ਵਾਹ ਵਾਹ।
ਚੱਲ ਠੀਕ ਆ ਫਿਰ, ਰਹਿਣ ਦੇ। ਉੱਥੇ ਗੱਲ ਗੁੱਸੇ ਹੋਣਾ ਉਹਨਾਂ ਨੇ। ਚਲੋ ਫਿਰ ਚੱਲੀਏ।
ਇਹ ਚੱਲੇ ਨੇ ਆਰ ਕੇ, ਸਾਹਮਣੇ ਆਰ ਕੇ ਵਾਲਾ ਲਿਖਿਆ ਨਾ। ਨਾਈਟ ਸੂਟ ਇਹਨਾਂ ਮੈਂ ਗਿਫਟ ਕੀਤਾ ਸੀ ਤੇ ਮੈਂ ਪਜਾਮਾ ਸੀ ਤੇ ਉਹ ਥੋੜਾ ਲੈਂਥ ਜ਼ਿਆਦਾ, ਤੇ ਇਹ ਕਹਿੰਦੇ ਠੀਕ ਕਰਨ ਵਾਸਤੇ ਦੇਣਾ ਤੇ ਸ਼ਾਮੀ ਆਉਂਦੇ ਟਾਈਮ ਲੈ ਜਾਣਾ ਆ। ਆਹ ਜਿਹੜੀ ਦੁਕਾਨ। ਹਾਂਜੀ।
ਪਜਾਮਾ ਕੁੜਤਾ ਵੀ ਉਹਨੇ ਸੀਤਾ।
ਸੀ ਤਾਂ ਲੈ, ਫਿਰ ਤਾਂ ਹੀ ਸਮਾਈ ਲਾਈ ਫੇਸ ਤੇ ਹੈ ਕਿ ਸੀ ਤਾਂ ਆ। ਵਧੀਆ ਗੱਲ ਹੈ।
ਉਹ ਆਂਦਾ ਆਂਦਾ ਸ਼ਾਮ ਨੂੰ ਲੈ ਜਿਓ ਫਿਰ। ਮੈਂ ਕਿਹਾ ਚਲੋ ਸ਼ਾਮ ਨੂੰ ਫਿਰ ਲੈ ਜਾਂਗੇ।
ਠੀਕ। ਪਰ ਕੱਲ ਤੋਂ ਨਾਈਟ ਸੂਟ ਇਹੋ ਪਾਉਣਾ, ਟਰੈਕ ਸੂਟ ਸੱਚ। ਹਾਂਜੀ, ਅਸੀਂ ਜਾ ਰਹੇ ਹਾਂ ਆਪਣੇ ਘਰ ਤੇ ਤੁਸੀਂ ਸਾਰੇ ਜਾਣੇ ਕਹਿੰਦੇ ਹੋਣੇ ਕਿ ਤੁਸੀਂ ਰੋਜ਼ ਤੁਰੇ ਰਹਿੰਦੇ, ਰੋਜ਼ ਤੁਰੇ ਰਹਿੰਦੇ, ਕਈਆਂ ਨੇ ਇਦਾਂ ਕਹਿਣਾ ਆ। ਤੇ ਅਸੀਂ ਇਸ ਕਰਕੇ ਜਾਂਦੇ ਹਾਂ ਕਿ ਰੋਟੀ ਵੀ ਖਾਣੀ ਪੈਂਦੀ ਹੈ ਡੈਡੀ ਜੀ ਵਾਸਤੇ, ਫਿਰ ਉਹ ਘਰ ਨਹੀਂ ਨਾ ਜਾਂਦੇ, ਉੱਥੇ ਕੰਮ ਵੀ ਜ਼ਰੂਰੀ ਹੁੰਦਾ ਵਾ, ਉੱਥੇ ਦੇਖਭਾਲ ਕਰਦੇ ਨੇ ਤੇ ਉਹਨਾਂ ਵਾਸਤੇ ਰੋਟੀ ਖਾਣੀ ਪੈਂਦੀ, ਨਾਲ ਚਾਹ ਖੜਦੇ ਆ। ਸਮਾਨ ਸਮੂਨ ਖੜਨਾ ਪੈਂਦਾ, ਮਿਸਤਰੀ ਮੰਗਾਉਂਦੇ ਨੇ ਤੇ ਉਹ ਸਮਾਨ ਖੜਨਾ ਪੈਂਦਾ ਆ।
ਜੀ ਪਹੁੰਚ ਗਏ ਆਪਾਂ, ਪਹੁੰਚ ਗਏ ਆਪਾਂ ਘਰੇ। ਅੱਗ ਬਾਲੀ ਆਉਂਦਿਆਂ ਨੂੰ ਉਹਨਾਂ ਨੇ।
ਅੱਗ ਹੀ ਅਸੀਂ ਅੱਗ ਹੀ ਸੇਕਦੇ ਰਹਿੰਦੇ, ਅਸੀਂ ਅੱਗ ਹੀ ਸੇਕਦੇ ਰਹਿੰਦੇ ਸਾਰਾ ਸਾਰਾ ਦਿਨ।
ਹੈਂ, ਚੰਗਾ, ਅੱਗ ਵੀ ਸੇਕਣੀ ਚਾਹੀਦੀ ਹੈ।
ਧੁੱਪ ਚੜ੍ਹ ਵੀ ਗਈ,
ਧੁੱਪ ਲੱਗੀ ਕਿਹੜੇ ਵੇਲੇ?
ਮੱਠੀ ਜਿਹੀ ਲੱਗੀ।
ਹੂੰ। ਲਓ ਜੀ, ਬਜਰੀ ਵੀ ਆ ਗਈ ਆਪਣੀ। ਇੱਕ ਸੈਂਕੜਾ ਵਾ, ਦੋ ਸੈਂਕੜੇ ਆਉਣ ਡਈ ਹੋਰ।
ਰੂਮ ਦੀ ਦੀਵਾਰ ਚੁੱਕਤੀ ਹੈ ਸਾਰੀ, ਉੱਚੀ ਜਾਣੀ ਹੈ ਤੇ ਆਹ ਵੀ ਦੀਵਾਰ ਕਰਤੀ ਇਹਨਾਂ ਨੇ।
ਇਹ ਕਿੰਨੀ ਕੁ ਕਰਨੀ ਉੱਚੀ?
ਆਹ ਥੋੜਾ ਡਿਜ਼ਾਈਨ ਵਾਸਤੇ ਸੱਟਤਾ, ਟਾਇਲ ਟੂਲ ਲਾ ਦਾਂਗੇ ਇੱਧਰਲੀ ਸਾਈਡ। ਚਲਿਏ ਫਿਰ, ਚਲਿਏ ਫਿਰ ਆਪਾਂ, ਚਲੋ ਵੀ। ਗੋਪੀ ਲੱਗਾ। ਇਹ ਦੀਵਾਰ ਪਹਿਲਾਂ ਆਪਾਂ ਸੋਚਿਆ ਸੀ ਕਿ ਹੁਣ ਕੱਢ ਦੇਣੀ ਵਿੱਚੋਂ ਦੀਵਾਰ। ਮੈਂ ਕਿਹਾ ਕਟਿੰਗ ਕਰਕੇ ਤੇ ਫਿਰ ਇਹਨੂੰ ਉਧਰ ਵੀ ਕਟਿੰਗ ਕਰਕੇ, ਇੱਧਰ ਵੀ ਕਟਿੰਗ ਕਰਕੇ ਸੁੱਟ ਦਾਂਗੇ ਤੁਹਾਡੇ ਦੇ ਨਾਲ ਇਹਨੂੰ। ਮਿਲਦੇ ਹਾਂ ਫਿਰ ਸਵੇਰੇ, ਚੰਗਾ। ਆਓ ਚੱਲੀਏ ਫਿਰ ਆਪਾਂ। ਇੱਥੇ ਆਪਾਂ ਐਲ ਲਾਉਣੀ ਆ ਤੌਰ ਨਾਲ ਸ਼ੀਸ਼ੇ ਦੀ ਐਲ ਚਗਾਠ ਲਾਉਣੀ, ਉਹ ਬਣਾਈ ਨਹੀਂ ਆਪਾਂ, ਦਰ ਛੱਡ ਦੇਣਾ, ਬਾਕੀ ਬਾਅਦ ਚ ਦੇਖ ਲਾਂਗੇ। ਅੱਗ ਬੰਦ ਕਰ ਲਿਓ, ਅੱਗ ਬੰਦ ਕਰ ਲਿਓ, ਚੱਲੀਏ ਆਪਾਂ।
ਹਾਂਜੀ ਹਾਂਜੀ ਆਪਾਂ ਪਲਾਟ 'ਚ ਹੋ ਕੇ ਆ ਗਏ ਆ ਤੇ ਹੁਣ ਅਸੀਂ ਜਾ ਰਹੇ ਹਾਂ ਦੁਕਾਨ ਤੇ। ਤੇ ਮੈਂ ਕਿਹਾ ਚਲੋ ਇੱਕ ਡਰੈਸ ਆਪਣੇ ਵਾਸਤੇ ਨਵੀਂ ਲੈ ਲਾਂ, ਸਵੇਰੇ ਲੋਹੜੀ ਆ ਤੇ ਨਵੀਂ ਡਰੈਸ ਪਾਉਣੀ ਬਣਦੀ ਆ। ਤੇ ਹੁਣ ਉਹ ਹੁਣ ਉਹ ਲੈ ਕੇ ਤੇ ਜਾਵਾਂਗੇ।
ਤੇ ਪੁਰਾਣੀ ਵੀ ਆਈ ਆ,
ਆਂਦੇ ਪੁਰਾਣੀ ਡਰੈਸ ਹੈਗੀ ਤੇਰੀ, ਉਹ ਪਾ ਲਾ। ਵੇਖੋ
ਅਸੀਂ ਵੇਲਾ ਉਹ ਪੁਰਾਣੀਆਂ ਪਾ ਲੈਂਦੇ ਹਾਂ ਕੱਪੜੇ ਕੁੱਪੜੇ।
ਤੁਹਾਨੂੰ ਤੁਸੀਂ ਟਰੈਕ ਸੂਟ ਪਾਉਣਾ ਸਵੇਰੇ, ਤੇ ਮੈਂ ਵੀ ਆਖਿਆ ਕਿ ਮੈਂ ਵੀ ਨਵੀਂ ਪਾ ਲਾਂ।
ਉਹ ਟਰੈਕ ਸੂਟ ਤੋਂ ਚੇਤਾ ਆਇਆ, ਉਹ ਵੀ ਖੜਨਾ ਹੀ ਆ ਟਰੈਕ ਸੂਟ ਵੀ
ਖੜਨਾ ਹਨਾ, ਖੜਨਾ ਕਵਿਲਾ ਕਿੰਨਾ ਫਿਕਰੀ
ਖੜਨਾ ਗਾ ਤਾਂ ਉਹ ਹਫਤਾ ਹੋ ਗਿਆ ਸੱਚ। ਹੁਣ ਤੇ ਦੇ ਕਹਿੰਦੇ ਕੁੜਤਾ ਪਜਾਮੇ ਨੂੰ ਤਾਂ ਹਫਤੇ ਦੋ ਹੋ ਗਏ ਪਏ ਨੂੰ।
ਕੁੜਤੇ ਜਾਮੇ ਨੂੰ।
ਹਾਂ, ਕੁੜਤਾ ਪਜਾਮਾ ਪਾ ਲਾਂਗੇ ਸਵੇਰੇ, ਨਹੀਂ ਤੇ
ਨਹੀਂ ਨਹੀਂ, ਟੈਂਪਰੇਰੀ ਨਹੀਂ ਕੰਮ ਕਰਨਾ। ਆਹੋ
ਕੁੜਤਾ ਪਜਾਮਾ। ਕੀ ਕੀ ਕਹਿਣ ਡਈ?
ਕੁਛ ਨਹੀਂ।
ਗੱਡੀ ਆਪਾਂ ਲਾਤੀ ਬਾਹਰ, ਆਪਾਂ ਗਏ ਸਵਰਨੇ ਦੀ ਹੱਟੀ ਤੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਠੀਕ ਠਾਕ ਹੈ, ਕਿਰਪਾ ਤੁਹਾਡੀ।
ਵਧੀਆ ਵਧੀਆ, ਤੁਸੀਂ ਸੁਣਾਓ? ਕਿਹੜਾ ਡੱਬਾ ਡਿੱਗ ਗਿਆ? ਆਹ ਡਿੱਗ ਗਿਆ ਡੱਬਾ, ਕੋਈ ਗੱਲ ਨੀ।
ਚੇਂਜ ਕਰਨਾ ਆਪੇ ਕਰ ਲੇਗੀ।
ਰਸ਼ ਜ਼ਿਆਦਾ ਅੱਜ, ਸਾਡੀ ਵਾਰੀ ਨਹੀਂ ਆਉਣ ਡਈ, ਸਾਨੂੰ ਵੇਟਿੰਗ ਤੇ ਭਾਲਿਆ ਹੈ। ਦਸਤਾਨੇ ਦੀਆਂ ਉਂਗਲਾਂ ਵੱਟਤੀਆਂ, ਮੈਂ ਕਿਹਾ ਕੀ ਗੱਲ, ਇਹ ਤਾਂ ਜਿੰਮ ਵਾਲੇ ਪਾਉਂਦੇ ਵੇ।
ਉਹ ਨਹੀਂ, ਸਾਡੇ ਕੰਮ ਕਰ ਲੈਣੇ ਵਧੀਆ ਸਗੋਂ। ਹੋਰ ਭੈਣ ਜੀ, ਸਿਹਤਾਂ ਠੀਕ ਠਾਕ
ਹਾਂਜੀ ਠੀਕ।
ਨਹੀਂ ਆ ਏਦਾਂ ਹੀ ਟੈਨਸ਼ਨ ਬੜੀ ਲੈਂਦੀ ਇਹ ਵੀ।
ਹੈ? ਟੈਨਸ਼ਨ ਲੈਣੀ ਨਾ ਨਾ ਨਾ, ਰੱਬ ਦਾ ਨਾਮ ਲੈਣਾ, ਟੈਨਸ਼ਨ ਨਹੀਂ ਲੈਣੀ।
ਹੈਂ,
ਮਾਲਕ ਸਭ ਸਹੀ ਕਰੇਗਾ, ਚੰਗਾ ਕਰੇਗਾ।
ਬਿਲਕੁਲ ਭਾਜੀ।
ਸਬਰ ਦਾ ਫਲ ਮਿੱਠਾ ਹੁੰਦਾ।
ਹੋਰ ਸੁਣਾਓ, ਘਰੇ ਠੀਕ ਸਭ?
ਕਿਰਪਾ ਮਾਲਕ ਦੀ, ਚੜ੍ਹਦੀ ਕਲਾ।
ਚਲੋ ਮੇਰਾ ਮੇਰਾ ਠੀਕ ਭਾਜੀ, ਚੱਲ ਕੰਮਕਾਰ ਚੱਲਦਾ।
ਤੁਸੀਂ ਸੁਣਾਓ, ਸਿਹਤਾਂ, ਕੰਮਕਾਰ?
ਤੇ ਇਹਨੂੰ ਵਿਖਾਓਗੇ ਸੂਟ ਕੋਈ ਕਿਵੇਂ
ਵਧੀਆ ਜਿਹਾ ਸੂਟ ਦਿਖਾ, ਫਰੋਕ ਸੂਟ ਦਿਖਾ
ਸੂਟ ਕਿਦਾਂ ਦੇ ਫਰੋਕ ਲੈਣਾ ਕਿਦਾਂ? ਦੂਜਾ ਇੱਕ ਵਧੀਆ ਹੈ, ਨਾਲ ਸਟਾਲ ਬਹੁਤ ਵਧੀਆ ਚੀਜ਼, ਦੋ ਰੰਗ ਜੇ ਸਹੀ ਚੀਜ਼ ਲੈਣੀ ਹੈ।
ਵਿਖਾ ਦੋ।
ਫਰਾਕ ਦੇ ਸਾਈਜ਼ ਬੜੇ ਹੋਏ, ਤੁਹਾਨੂੰ ਉਹ ਸਾਈਜ਼ ਤੁਹਾਨੂੰ ਦੇ ਦੇਣਾ, ਚੰਗੀ ਚੀਜ਼
ਦਿਖਾ ਦਿਓ ਉਹ ਵੀ।
ਵੇਖ ਲਾ ਬਸ।
ਦਿਆਂਗੇ।
ਕਿਹੜਾ ਦਵਾਂ? ਗ੍ਰੀਨ ਦਵਾਂ ਹੁਣ ਇਹ ਉਹ ਲੈਣਾ ਕਿ ਦੋਵੇਂ ਪਾ ਦਾਂ?
ਲਓ ਜੀ, ਨਵੀਂ ਚੀਜ਼ ਆਈ ਹੈ, ਆਲ ਓਵਰ ਡਿਜ਼ਾਈਨ ਜੇ।
ਉਹ ਬਾਬਾ ਹਜ਼ਾਰ ਰੁਪਇਆ ਤੇਰਾ ਮਨ ਨਹੀਂ ਫਿਰ ਨਹੀਂ ਨਹੀਂ ਮੈਂ ਨਾ ਹਜ਼ਾਰ ਰੁਪਈਆ ਫਿਰ ਤੇ ਫਿਰ ਤੂੰ ਭੈਣ ਨਹੀਂ ਸਾਡੀ ਫਿਰ।
ਸਾਈਜ਼ ਵੀ ਤੁਹਾਡਾ, ਕੋਈ ਫਿਟਿੰਗ ਕਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ ਕਰਨ ਦੀ ਲੋੜ। ਪੈਂਟ ਪਲਾਜੋ ਵਧੀਆ ਡਿਜ਼ਾਈਨ 'ਚ, ਕਲਰ ਵੀ, ਬਾਰਡਰ, ਸਟਾਲ ਵੀ ਵਧੀਆ, ਰੰਗ ਮਿਲਣਗੇ ਦੋ ਵਿੱਚ।
ਇਹ ਹਲਕੇ ਆਉਂਦੇ ਹੁਣ, ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀ ਨਾ, ਉਹ ਢਾਈ ਸੌ ਰੁਪਏ ਦਾ ਹੋ ਗਿਆ, ਪਰ ਮਾਲ ਹੈ ਨਹੀਂ। ਇਹ ਸੌ ਰੁਪਏ ਦਾ
ਪਹਿਲੇ ਵਾਲੀ ਚੀਜ਼ ਥੋੜਾ ਆਉਂਦੀ ਆ।
ਆਉਂਦੀ ਏ। ਉਹ ਉਹਨਾਂ ਨੇ ਰੇਟ ਬੜਾ ਵਧਾਤਾ ਸੀ, ਹੱਥ ਲਾਉਣ ਨੂੰ ਨਹੀਂ ਜੀ ਕਰਦਾ।
ਮੈਂ ਮੈਂ ਵੀ ਮੇਰੇ ਕੋਲ ਵੀ ਹੈਗਾ ਸੀ ਨਾ।
ਢਾਈ ਸੌ ਰੁਪਏ ਦਾ ਰੁਮਾਲ ਕਰਤਾ ਨੇ, ਕੀ ਕਰੀਏ?
ਦੂਜਾ ਵੀ ਦਿਖਾ ਦਿਓ, ਦੂਜਾ ਵੀ ਇਹਦੇ ਵਿੱਚ ਜਿਹੜਾ
ਉਹ ਕਸ਼ਮੀਰ ਬਿਊਟੀ ਦਾ ਨਾਂ ਆ, ਉਹ ਉਹਨਾਂ ਨੇ ਬੰਦ ਹੀ ਕਰ ਛੱਡਿਆ।
ਇਹ 'ਚ ਰੰਗ ਦੋ ਨੇ।
ਉਹ ਕਹਿੰਦੇ ਅਸੀਂ ਬਣਾਉਣਾ ਹੀ ਨਹੀਂ।
ਵਿਖਾ ਦੋ ਦੂਜਾ ਪਹਿਲਾਂ।
ਸਿੱਧੀ ਜਿਹੀ ਤੂੰ ਤਾਂ ਖਰਾਬ ਹੀ ਦੱਸ।
ਹਾਂ ਤੇ ਹੋਰ ਹਾਂ,
ਇਹ ਉਹਨਾਂ ਦਾ ਹੈ। ਪੰਜ ਮਿੰਟ ਬੰਨ ਲਾ ਤੇ ਦੇ ਸਕਦੀ ਹੈ।
ਲਓ ਜੀ,
ਨਿੱਘ ਨਾ ਇਹ ਮੇਰਾ।
ਆਹ ਰੰਗ ਸਗੋਂ ਸੋਹਣਾ।
ਅਸੀਂ ਵਿੱਚੋਂ ਡੇਢ ਸੌ ਦਾ ਵੇਚ ਸਕਨੇ, ਪਰ ਅਸੀਂ ਨਹੀਂ ਉਹ ਕੰਮ ਕਰਦੇ।
ਆਹ ਖੁੱਲੇ
ਬਲੈਕ ਆਉਂਦਾ ਪਰ ਖਤਮ ਹੋ ਜਾਂਦਾ। ਹੈਂ? ਕੀ ਇੱਕ ਲੈ ਲੈ
ਇਹ ਸੋਹਣਾ ਜਿਹਾ ਰੰਗ, ਇਹ ਬਹੁਤ ਪਿਆਰੀ ਚੀਜ਼।
ਉਸ ਤੇਰੀ ਸੌ ਹਜ਼ਾਰ ਰੁਪਏ ਦਾ ਸੂਟ, ਹਜ਼ਾਰ ਰੁਪਏ ਦਾ ਸੂਟ ਹੀ ਗਾਹਕ ਨੂੰ ਇੱਕ ਰੁਪਈਆ ਘੱਟ ਨਹੀਂ ਲੈਣਾ ਹਜ਼ਾਰ। ਇਹ ਠੀਕ ਹੈ। ਤੂੰ ਫੋਟੋਆਂ ਖਿੱਚ ਕੇ ਲੈ ਜਾ।
ਫਰੋਕ ਵੀ ਦੇ, ਫਰੋਕ ਵੀ ਦਿਖਾ ਦਿਓ ਇੱਧਰ।
ਹਾਂ, ਪੰਜੇ ਰੰਗਾਂ ਦੀਆਂ ਤੇ ਪੰਜੇ ਲੈ ਜਾ, ਉਹਨੂੰ ਜਾ ਕੇ ਪਵਾ ਕੇ ਵੇਚ ਸਾਰੇ।
ਰੋਜ਼ ਦਾ ਪਤਾ ਚੀਜ਼ ਆਉਣੀ ਹੈ। ਲੋਹੜੀ ਤੋਂ ਬਾਅਦ ਸਭ ਤੋਂ ਵਧੀਆ ਚੀਜ਼ ਜੇ, ਵੇਖਣ ਨੂੰ ਮਿਲਣ ਵੇਖ ਲਓ, ਉਹਨਾਂ ਸਟਾਲ ਕੋਈ ਨਹੀਂ ਆਉਣਾ, ਸਿੰਪਲ ਹੁੰਦਾ।
ਤੇਰੀ ਸੌ ਹਜ਼ਾਰ ਰੁਪਏ ਦਾ ਘੱਟ ਨਹੀਂ, ਹਜ਼ਾਰ ਰੁਪਏ ਦਾ ਲੋਕਾਂ ਨੂੰ ਤੈਨੂੰ ਨੌ ਸੌ ਲੋਕਾਂ ਨੂੰ ਹਜ਼ਾਰ।
ਠੀਕ ਹੈ, ਉਹ ਇਹ ਚੀਜ਼ ਆਉਣੀ ਜੀ, ਤੁਸੀਂ ਵੇਖਣਾ ਦੇਖ ਸਕਦੇ ਹੋ। ਇਹ 'ਚ ਰੰਗ ਚਾਰ ਪੰਜ ਹੈਗੇ ਨੇ।
ਤੇਰੇ ਲਈ ਸੌ, ਤੇਰੀ ਸੌ, ਤੇਰੇ ਨਾਲ ਵੱਧ ਕੌਣ?
ਨਹੀਂ, ਉਹ ਨੀ ਸਹੀ।
ਹਜ਼ਾਰ ਰੁਪਈਆ ਤੂੰ ਮੰਨੀ ਜਾ।
ਜਿਹੜੀ ਮੈਂ ਸਹੀ ਚੀਜ਼ ਦੀ ਮੈਂ ਖਲਾਰਾ ਪਾਉਣਾ ਕੰਮ ਨਹੀਂ, ਜਿਹੜੀ ਤੁਹਾਨੂੰ ਪਸੰਦ ਆਈ ਨਹੀਂ, ਮੈਂ ਉਹ ਚੀਜ਼ ਦਿੱਤੀ।
ਉਹ ਤੈਨੂੰ ਪੁੱਤ ਨੌ ਸੌ ਰੁਪਏ ਦਾ ਲੱਗਣਾ ਬਸ। ਨਹੀਂ ਪੁੱਤ ਨਹੀਂ, ਉਹ ਇਹ ਕਹੀ ਜਾਂਦੀ ਹੈ।
ਵੇਖ ਲਾ, ਉਹ ਕਹਿਣ ਡੇ ਵਧੀਆ।
ਆ ਫੜ ਯਾਰ, ਮੈਂ ਵੇਚਣਾ ਹੀ ਨਹੀਂ।
ਇਹੋ ਹੀ ਕਰ
ਨਹੀਂ ਪੁੱਤ ਨਹੀਂ, ਐਵੇਂ ਨਹੀਂ ਚੰਗਾ।
ਉਹ ਲੈ ਜਵਾਬ ਦੇ ਦਿੱਤਾ ਉਹਨਾਂ ਨੇ, ਆਂਦੇ ਵੇਚਣੇ ਨੇ
ਉਹ ਪੁੱਤ ਨੌ ਸੌ ਰੁਪਈਆ ਤੂੰ ਕਹੀ ਜਾ ਸਾਢੇ ਅੱਠ।
ਇਹੋ ਹੀ ਕਰ ਦੋ।
ਉਹ ਉਹਦੀ ਗੱਲ ਛੱਡ ਦੂੰ।
ਕੀ।
ਨਾ ਚੰਗਾ ਲੱਗਿਆ ਮੈਂ ਵਾਪਸ ਕਰ ਜੀ, ਹੋਰ ਦੱਸ।
ਲੈ ਵੇਖਿਆ,
ਬਾਕੀ ਚੀਜ਼ ਸੋਹਣੀ ਹੈ, ਕੋਈ ਫਿਟਿੰਗ ਕਰਾਉਣ ਦੀ ਲੋੜ ਨਹੀਂ ਤੈਨੂੰ, ਸਾਈ ਵੀ ਤੇਰਾ ਹੀ।
ਹਜ਼ਾਰ ਰੁਪਇਆ ਪੁੱਤ ਤੂੰ ਤੈਨੂੰ ਨੌ ਸੌ
ਇਹ ਵੇਚਣ ਦਾ ਢੰਗ ਕੀ ਨਹੀਂ ਵੇਲਾ ਕਿੱਡਾ ਵਧੀਆ
ਤੇਰੇ ਲਈ ਮਾਣ ਹੈ।
ਉਹ ਭੈਣ ਸਾਡੀ, ਉਹ ਗਾਹ ਥੋੜੀ ਹੈਗੇ, ਤੁਸੀਂ ਨਾ ਇਦਾਂ ਕਰੋ।
ਕਿਹੜਾ ਸੌ ਕੋਈ ਗੱਲ ਨਹੀਂ, ਤੇਰੀ ਮਰਜ਼ੀ।
ਰੰਗ ਤੇ ਆ ਵੀ ਚੰਗਾ ਸੀ। ਚਲੋ ਆ ਵੀ ਸੋਹਣਾ ਵੈਸੇ ਰੰਗ ਉਹ ਹੈਗਾ ਨਾ ਪਹਿਲਾਂ ਤੇਰੇ ਕੋਲ।
ਹੋਰ ਬਸ ਅੱਜ
ਹਾਂਜੀ,
ਬਸ
ਕੋਈ
ਸਵੇਰੇ ਲੋਹੜੀ ਨੂੰ ਤਾਂ ਮੌਕੇ ਤੇ ਆਏ, ਵੇਖ ਲਓ ਆਏ ਭਾਜੀ।
ਦੋ ਲੈ ਲਾ, ਕੱਲ ਲੋਹੜੀ ਹੈ, ਭਰਾ ਦਾ ਕਾਬੂ ਆਇਆ।
ਇੱਕ ਕੈਪ ਦਿਖਾ ਦੇ, ਕੈਪ ਲੈ ਲਈ।
ਨਾ ਪਸੰਦ ਆ ਬਦਲ ਦਿਆਂਗੇ, ਅਸੀਂ ਨੱਠ ਜਾ।
ਕੈਬ ਵਿਖਾ ਦਿਓ ਯਾਰ ਇੱਕ।
ਕੈਬ ਲੱਡੂ ਵਾਲੀ
ਹੂੰ ਆ ਪੈਕ ਕਰਤਾ ਭਾਈ ਨੇ, ਵੇਖ ਲਾ।
ਫਿਰ ਉਹ ਆਪ ਮੋਟੀ ਹੋਈ ਇਹਨੂੰ ਵੀ ਨਾਲ ਸਵਾ ਦੇ।
ਇਹ ਸ਼ਾਰਟ ਆਇਆ, ਉਹ ਵਿਖਾਉਣੀ ਤੁਹਾਨੂੰ, ਬੜੀ ਸੋਹਣੀ ਚੀਜ਼ ਹੈ। ਘਰ ਪਾਲਾ ਭਾਵੇਂ ਬਾਹਰ ਪਾਲਾ। ਲਓ ਜੀ, ਇਹਨੂੰ ਕਹਿੰਦੇ ਕਰੌਪ ਟੌਪ, ਨਾਲ ਹੈਗਾ ਪਲਾਜੋ,
ਪੁੱਤ ਤੂੰ ਨਹੀਂ ਲੈਣਾ।
ਰੰਗ ਚਾਰ ਚ।
ਸੋਹਣਾ ਹੈ।
ਕਿਆ ਸ਼ੇਡ, ਇੱਕ ਬਲੈਕ ਸ਼ੇਡ।
ਹੂੰ ਕਰਾਣਾ।
ਸਾਈਜ਼ ਨੰਬਰ ਦਾ ਇੱਥੇ ਕਿਤੇ ਪਿਆ ਸੂਟ ਹੈ, ਕਿਤੇ ਲੱਗਾ
ਕਲਰ ਆ ਵੀ ਬਲੈਕ ਵੀ ਦਿਖਾਇਆ।
ਜੈਂਸ
ਬਲੈਕ ਨਹੀਂ ਹੈਗਾ? ਬਲੈਕ ਵੀ ਹੈਗਾ। ਅੱਛਾ, ਚਲੋ, ਮੇਰੇ ਹਿਸਾਬ ਨਾਲ ਆਹ ਠੀਕ ਆ।
ਆਹ ਕਰ
ਨਹੀਂ ਸੇ ਕਿ ਪਾਉਣਾ
ਨਹੀਂ ਹੋ ਗਿਆ, ਹੋ ਗਿਆ।
ਤੇ ਕਿਹਾ ਤਾਂ ਵੀ ਭਾਈ
ਚਲੋ, ਇੱਕ ਇੱਕ ਟੋਪੀ ਵਿਖਾ ਦਿਓ ਬਸ।
ਰੇਟ ਭਾਵੇਂ ਜ਼ਿਆਦਾ ਹੀ ਹੋਵੇ।
ਨਹੀਂ ਕੱਲੀ ਇਹ ਵੇਖੋ ਨੰਗਾ ਠੀਕ ਹੈ ਕਿ ਗ੍ਰੇਡ
ਨਹੀਂ, ਉਹ ਰਹਿਣ ਦੋ ਫਿਰ।
ਰੇਟ ਬਹੁਤ ਹੈ ਦੋਵਾਂ ਦਾ, ਪੰਜ ਹਜ਼ਾਰ ਬਸ, ਜ਼ਿਆਦਾ ਨਹੀਂ।
ਮੈਂ ਤੇ ਫੇਰ ਲੈ ਦਾਂਗੀ ਸੂਟ।
ਪਹਿਲਾਂ ਰੇਟ, ਪਹਿਲਾਂ ਪੈਸੇ ਬਣਾ ਲਈਏ, ਕਿੰਨੇ ਕੁ ਭਾਜੀ ਬਣਾਉਂਦੇ।
ਨਹੀਂ ਭਾਜੀ, ਕੋਈ ਗੱਲ ਨਹੀਂ।
ਹੈਂ?
ਹਲ
ਉਹ ਲੈ ਯਾਰ, ਇਹ ਰੰਗ ਤੋਂ ਇਲਾਵਾ ਹੋਰ ਰੰਗ
ਇਹ ਪੈਕ
ਇਹ ਨਹੀਂ, ਹੋਰ ਕੋਈ।
ਵਿਖਾ ਲਈ ਯਾਰ।
ਲੈਕਮੀ ਵਾਲੀ ਹੈ।
ਇਹ ਅੱਗੇ ਪਾਈ ਕਲਰ।
ਇਹ ਰੰਗ ਛੱਡ ਦੇ, ਇਹ ਅੱਗੇ ਸਿਰ ਨੂੰ ਪਈ ਆਵੇ।
ਇਹ ਲੈਕਮੀ ਕੰਪਨੀ ਹੈ ਕਿੱਥੇ ਗਈ?
ਹਲ ਹਲ
ਕਿਆ
ਹਾਂ, ਆਹ ਥੋੜਾ ਸਹੀ ਹੈ ਸੈੱਟ।
ਆਓ ਜੀ।
ਆ
ਇਹ ਵੇਖੋ, ਠੀਕ ਹੈ ਤੇ
ਬਲੈਕ ਨਹੀਂ ਹੈਗੀ ਟੋਪੀ ਬਲੈਕ।
ਬਲੈਕ ਹੈ ਨਹੀਂ ਟੋਪੀ? ਬਲੈਕ ਮੰਗਣ ਡਈ ਹੈ।
ਬਲੈਕ ਨਹੀਂ
ਇਹ ਐਕਸਲ ਹੈ,
ਨਹੀਂ ਕਿ ਵੇਗੀ?
ਲਿਖਿਆ ਹੈ ਵੀ ਕੀ
ਡਬਲ ਐਕਸਲ ਦੇ ਦਿੰਦੇ।
ਰੈੱਡ ਹੈਗੀ,
ਆਹ ਦਿਖਾਓ। ਇਹਦੇ ਆ ਇਹਦੇ ਵਿੱਚ ਇੱਕੋ ਹੀ ਕਲਰ ਵਾ ਉੱਨ ਚ।
ਵਿੱਚ ਵੀ ਇੱਕੋ ਰਹਿ ਗਿਆ, ਵੇਖ ਗਈਆਂ।
ਮੈਂ ਅੱਗੇ ਵੱਡਾ ਵਾਂ, ਮੈਂ ਕਿਉਂ ਵੱਡਾ ਹੋਣਾ?
ਆਹ ਥੋੜੀ ਜਿਹੀ ਵਧੀਆ।
ਤੂੰ ਨਿੱਕੀ ਐ, ਮੈਂ ਵੱਡਾ ਵਾਂ।
ਆਹ ਨਹੀਂ ਠੀਕ
ਬਾਹਰ।
ਕਿ ਨਹੀਂ ਗੱਲ ਬਣਦੀ।
ਤੇਰਾ ਪੁੱਤ ਜਿੰਨਾ ਤੇਰਾ ਮਾਣ ਕਰੀਦਾ ਗੱਲ ਕਰ।
ਬਲੈਕ ਹੋਰ ਚ ਨਹੀਂ ਹੈਗੀ, ਹੋਰ ਮਾਡਲ ਚ?
ਉਹ ਤੇ ਐਡੀ ਸੁੱਖ ਨਾਲ ਖਾਂਦੀ ਪੀਂਦੀ ਹੈ, ਉਹ ਪੇਸ਼ੈਂਟ ਬਣ ਰਹੀ ਤੇਰਾ, ਉਹਦੀ ਨੂੰਹ ਹੀ ਹਾਂ
ਬਲੈਕ ਹੈਗੀਆਂ ਸੀ, ਵੇਖ ਗਈਆਂ। ਆਹ ਸਿੰਪਲ ਹੈਗੀ ਵੈਲਵਟ ਦੀ, ਉਹ ਸਹੀ ਨਹੀਂ।
ਆਹੋ ਤਾਂ ਠੀਕ, ਉਹਦੇ ਨਾਲ ਮੈਚਿੰਗ ਹੋ ਗਈ ਸੂਟ ਦਾ।
ਦਿੰਨੇ ਬਸ।
ਚਲੋ ਠੀਕ ਆ ਫਿਰ, ਆਹ ਹੀ ਦੇ ਦਿਓ।
ਠੀਕ ਹੈ,
ਉਹ ਤੂੰ ਨਾ
ਚਲੋ
ਵਧੀਆ ਹੈਗੀ ਨਾ ਸੂਟ ਦਾ
ਹਜ਼ਾਰ ਰੁਪਈਏ ਦੇ ਗਾਹਕ ਨੂੰ ਤੈਨੂੰ ਸੌ ਲੈਸ
ਬਣਾਓ ਪੈਸੇ ਫਿਰ, ਕਿੰਨੇ ਬਣਦੇ? ਹੈਦਾ ਕਿੰਨਾ ਲਾਓਗੇ ਤੇ ਉਹਦਾ ਕਿੰਨਾ ਲਾਉਣਾ?
ਆਹ ਕੀ ਦਿਖਾਇਓ।
ਲਾ ਦਿੰਦੇ ਮਾਰਾ
ਹਲਵਾ ਬਣਾਈ ਆ ਸੂਟ ਪਿਆ ਗ੍ਰੀਨ
ਇਹ ਵੱਖੋ ਵੱਖਰੇ ਪਾਓ ਲਿਫਾਫੇ 'ਚ।
ਬਾਅਦ ਨੇ ਵੱਖਰੇ ਵੱਖਰੇ। ਕਿਹੜਾ ਕੀ?
ਅੱਗੇ ਪਰ ਅੱਗੇ ਪਤਾ ਗੱਲ ਕੀ ਹੈ, ਇੰਨੇ ਗਾਹਕਾਂ 'ਚ ਨਹੀਂ ਚੰਗਾ ਲੱਗਦਾ। ਤੂੰ ਉਦਾਂ ਲੈ ਜਾ ਮੇਰੇ ਕੋਲ, ਭਾਵੇਂ ਚਾਰ ਲੈ ਜਾ,
ਆ ਜਾਊਗਾ, ਆ ਜਾਏਗਾ ਕਿ ਥੋੜਾ
ਹਾਂ ਹਾਂ, ਬੜਾ ਸੋਹਣਾ।
ਤੇਰੀ ਸੌ ਫਿਰ ਤੇਰੇ ਨਾਲ ਵੱਧ ਕੌਣ ਹੀ ਕੌਣ ਮਾਰਦੇ। ਚੁੱਪ ਕਰਕੇ ਬਹਿ ਜਾ। ਐਡਾ ਹੀ ਕੁੜੀਆਂ ਜੇ ਮਰਨ ਤੇ ਫਿਰ ਜੰਮਣ ਕਿਉਂ?
ਇਹਦਾ ਹੋਰ ਡਿਜ਼ਾਈਨ ਵਾ।
ਮੇਰੀਆਂ ਪੰਜ ਨੇ ਸੁੱਖ ਨਾਲ।
ਆਹ ਡਿਜ਼ਾਈਨ ਇਹਦਾ ਹੋਰ ਆ।
ਕੀ ਇਹ ਛੋਟੇ ਸ਼ਾਰਟ ਭਾਈ ਦੋਵੇਂ ਬੱਬਰ ਸ਼ੇਰ ਨਹੀਂ ਤੇ ਫਿਰ ਇਕੱਠੀਆਂ ਹੀ ਆ।
ਨਹੀਂ ਨਹੀਂ, ਵੇਖ ਲਓ, ਮੁੜ ਕੇ ਆਖਿਆ ਸਾਨੂੰ ਕਸਾਰਾ ਲਾ ਗਏ।
ਨਾ
ਹੈਂ
ਚਲੀਏ ਫਿਰ, ਫੜੋ ਸਮਾਨ।
ਚਲਾਣਾ ਕਿਤੇ ਨਹੀਂ
ਹੋਰ
ਮਿਹਰਬਾਨੀ।
ਇੰਨੀ ਠੰਡ ਚ ਕਿੱਥੇ ਜਾਣਾ ਇਧਰ ਤੇ ਮੁੜ ਕੇ ਫਿਰ ਚੰਬੜ ਕੇ
ਸਿਹਤਾਂ ਦਾ ਖਿਆਲ ਰੱਖਣਾ ਹੈ, ਟੈਨਸ਼ਨ ਬਿਲਕੁਲ ਨਹੀਂ, ਠੀਕ ਹੈ।
ਲਿਆ ਬੜਾ ਦੇ।
ਏਡੀਆਂ ਏਡੀਆਂ ਹੋਈਆਂ ਤੁਸੀਂ
ਚਲੋ, ਕਿੱਧਰ ਹੀ?
ਸ਼ਰਾਰਾ ਸੂਟ ਦੇਣਾ ਦੋਵਾਂ
ਇੱਧਰ ਹੀ। ਓਕੇ ਭਾਜੀ, ਸਤਿ ਸ਼੍ਰੀ ਅਕਾਲ।
ਓਕੇ ਬਸ।
ਅੱਛਾ ਭੋਲੂ ਆ ਨਹੀਂ ਕਿ ਜਰਾ ਸੂਟ ਇਹ ਯਾਰ।
ਬਸ, ਧਿਆਨ ਨਾਲ, ਧਿਆਨ ਨਾਲ। ਚੱਲ ਪਏ ਆਪਾਂ
ਆਪਾਂ ਹੁਣ ਚੱਲ ਪਏ ਆ ਦੁਕਾਨ ਤੋਂ, ਲੈ ਲਿਆ ਮੈਂ ਆਪਣਾ ਸੂਟ ਤੇ ਬਾਕੀ ਅੱਗੇ ਦੁਕਾਨ ਤੋਂ ਕੁਛ ਨਾ ਕੁਛ ਲਵਾਂਗੇ ਖਾਣ ਵਾਸਤੇ, ਪਕੌੜੇ ਪਕੂੜੇ ਕਹਿੰਦੇ ਕੱਲ ਕੱਢਣੇ ਪਕੌੜੇ, ਤੇ ਉਹਦੇ ਵਾਸਤੇ ਥੋੜਾ ਸਮਾਨ ਲਵਾਂਗੇ। ਤੇ ਰਸਤੇ ਵਿੱਚ ਦੇਖੋ ਕਿੰਨੀ ਟ੍ਰੈਫਿਕ ਹੋ ਗਈ, ਬਹੁਤ ਜਾਮ ਲੱਗਾ ਹੋਇਆ। ਅਸੀਂ ਕਦੋਂ ਦੇ ਇੱਥੇ ਰੁਕੇ ਆ।
ਅੱਧਾ ਘੰਟਾ ਹੋ ਗਿਆ ਕਾਦੀਆਂ ਚੁੰਗੀ ਰੁਕੇ ਆਪਾਂ।
ਕਾਦੀਆਂ ਚੁੰਗੀ।
ਓਹੋ ਹੋ, ਲੋ
ਲੋਹੜੀ ਕਰਕੇ ਵੀ ਕੁਛ ਲੱਗਾ ਨਾ ਜਾਮ, ਕੱਲ ਲੋਹੜੀ ਏ।
ਇਹ ਲੋਹੜੀ ਕਰਕੇ ਵੀ ਉਦਾਂ ਲੱਗਦਾ ਕੋਈ ਅੱਗੇ ਕੋਈ ਮਤਲਬ ਕੋਈ ਪਰੇਸ਼ਾਨੀ ਪੈ ਗਈ ਅੱਗੇ। ਜਦੋਂ ਟ੍ਰੈਫਿਕ ਜ਼ਿਆਦਾ ਹੋਵੇ ਨਾ, ਫਿਰ ਇਦਾਂ ਹੁੰਦਾ ਵਾ ਕਿ ਬੰਦਾ ਕਿੰਨਾ ਟਾਈਮ ਖਲੋਤਾ ਰਵੇ ਤੇ ਫਿਰ ਕਿਰਨ ਅੱਗੇ ਕਹਿਣ ਦੇ ਕਹਿੰਦੇ ਆ ਥੋੜਾ ਅੱਗੇ ਕਰ ਲਓ ਕਿ ਅਗਲੇ ਵਾਲੇ ਮਗਰਲੇ ਬੰਦੇ ਨੂੰ ਥੋੜਾ ਜਿਹਾ ਨਾ ਹੌ ਹੌਸਲਾ ਗੱਡੀ ਤੁਰ ਪਈ ਹੈ।
ਧਿਆਨ ਨਾਲ ਧਿਆਨ ਲੰਘ ਹੌਸਲਾ ਹੋ ਜਾਂਦਾ ਕਿ ਅੱਗੇ ਮਤਲਬ ਤੁਰ ਪਏ ਆ।
ਫਿਰ ਬਸ ਥੋੜਾ ਕੀ ਚੱਲਦੀ ਦੋ ਕੁ ਮਿੰਟ ਫਿਰ ਆ ਜੀ। ਟ੍ਰੈਫਿਕ ਕਰੋ ਚੈੱਕ। ਸਾਢੇ ਛੇ ਵਜੇ ਦੇ ਖਲੋਤੇ ਆ ਆਪਾਂ, ਸੱਤ ਵੱਜ ਗਏ, ਬਸ ਚੱਲੇ ਨੇ ਸੱਤ। ਟ੍ਰੈਫਿਕ ਬਹੁਤ ਜ਼ਿਆਦਾ ਲੈਂਦਾ, ਕੁੜਤਾ ਪਜਾਮਾ ਵੀ ਲੈਂਦਾ ਆਪਾਂ।
ਹਾਏ ਨੀ ਕਿੰਨਾ ਸੋਹਣਾ ਲੱਗਾ। ਇਹ ਕੀ ਸੀ? ਇਹ ਸੱਚ ਕੁੜਤਾ ਚਾਮਾ
ਪਜਾਮਾ ਚਾਮਾ ਕੌਣ ਕਹਿੰਦਾ,
ਤਾਂ ਇਹ ਨਾ ਕਹਿੰਦੇ ਕੁੜਤਾ ਚਾਮਾ।
ਚਾਮਾ ਕੌਣ ਕਹਿੰਦਾ? ਸੈੱਟ ਹੀ ਨਾ ਕੰਮ।
ਕਲਰ ਬਹੁਤ ਸੋਹਣਾ, ਮੈਂ ਤਾਂ ਕਹਿੰਦੀ ਟੌਰ ਹੀ ਤੁਹਾਡੀ ਅੱਜ ਤੇ।
ਮੈਂ ਤਾਂ ਸਵੇਰੇ ਪਾ ਹੀ ਆਹੋ ਲੈਂਦੇ ਕੁੜਤਾ ਪਜਾਮਾ
ਵੇਲਾ ਫਿਰ
ਨਹੀਂ ਟੌਰ ਦੀ ਟੌਰ ਨਾਲ
ਠੰਡ ਲੱਗਣੀ ਆ। ਆਹੋ ਹੁਣ ਵੇਖੀ ਵੇਖੀ ਜਾਣਾ। ਸੱਚੀ ਨਾ ਇਹਨਾਂ ਨੂੰ ਮੈਂ ਪੈਂਟ ਵੀ ਪੈਂਟਾਂ ਸ਼ਰਟਾਂ ਲੈ ਕੇ ਦਊਂਗੀ ਨਾ, ਇਹਨਾਂ ਨੇ ਉਹ ਨੀ ਪਾਉਣਾ, ਇਹਨੇ ਕਹਿਣਾ ਕੁੜਤਾ ਜਾਮਾ ਲੈਣਾ ਵਾ।
ਕੁੜਤਾ ਪਜਾਮਾ ਹੀ ਵਧੀਆ ਲੱਗਦੇ ਆ।
ਹੁਣ ਉਹਨੇ ਚਾਮਾ ਕਿਹਾ ਫੇਰ।
ਕੁੜਤਾ ਪਜਾਮਾ ਪਜਾਮਾ ਤਾਂ ਹੁੰਦਾ, ਕੁੜਤਾ ਪਜਾਮਾ ਕੌਣ ਕਹਿੰਦਾ? ਕੁੜਤਾ ਪਜਾਮਾ ਹੁੰਦਾ। ਮਿਲਦੇ ਆ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।